ਬਾਜ਼ਾਰ ਦੇ ਵਿੱਚ ਲੱਗ ਗਈ ਹੈ ਭਿਆਨਕ ਅੱਗ, ਪੈ ਗਿਆ ਹੈ ਚੀਕ ਚਿਹਾੜਾ। ਮੌਕੇ ਤੇ ਹੀ ਬੁਲਾਈਆਂ ਗਈਆਂ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਹੋ ਗਿਆ ਹੈ ਭਾਰੀ ਮਾਲੀ ਨੁਕਸਾਨ। ਜੀ ਹਾਂ, ਇਹ ਮੰਦਭਾਗੀ ਖਬਰ ਬਰਨਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਬਾਜ਼ਾਰ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ, ਜਿਸ ਕਾਰਨ ਚਾਰੇ ਪਾਸੇ ਚੀਕ ਚਿਹਾੜਾ ਪੈ ਗਿਆ ਹੈ, ਹਾਹਾਕਾਰ ਮਚ ਗਈ ਹੈ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਹੀ ਬੁਲਾਈਆਂ ਗਈਆਂ ਨੇ। ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਵੇਲੇ ਤੱਕ ਭਾਰੀ ਮਾਲੀ ਨੁਕਸਾਨ ਹੋਣ ਦੇ ਕਿਆਸ ਲਗਾਏ ਜਾ ਰਹੇ ਨੇ। ਦੱਸ ਦਈਏ ਕਿ ਇਹ ਭਿਆਨਕ ਅੱਗ ਬਰਨਾਲਾ ਦੇ ਹੰਡਿਆਇਆ ਬਾਜ਼ਾਰ ਦੇ ਵਿੱਚ ਲੱਗੀ ਹੈ, ਜਿਹੜੀ ਕਿ ਇੱਕ ਵਪਾਰੀ ਦੇ ਘਰ ਦੀ ਉੱਪਰਲੀ ਮੰਜ਼ਿਲ ਦੇ ਵਿੱਚ ਲੱਗੀ ਹੈ। ਦੱਸ ਦਈਏ ਕਿ ਇਹ ਵਪਾਰੀ ਪੱਛਮ ਦਾ ਕੋਈ ਕਾਰੋਬਾਰ ਕਰਦਾ ਹੈ ਤੇ ਇਸ ਦੇ ਘਰ ਦੇ ਵਿੱਚ ਉੱਪਰਲੀ ਮੰਜ਼ਿਲ ਵਿੱਚ ਕੋਈ ਤਕਨੀਕੀ ਨੁਕਸ ਪੈ ਜਾਣ ਦੇ ਕਾਰਨ ਇਹ ਅੱਗ ਲੱਗ ਗਈ ਹੈ, ਜਿਸ ਦੇ ਕਾਰਨ ਚੀਕ ਚਿਹਾੜਾ ਪੈ ਗਿਆ, ਹਾਹਾਕਾਰ ਮਚ ਗਈ ਹੈ ਤੇ ਲੋਕਾਂ ਨੇ ਤੁਰੰਤ ਅੱਗ ਬੁਝਾਊ ਦਫ਼ਤਰ ਬਰਨਾਲਾ ਦੇ ਵਿੱਚ ਇਸ ਦੀ ਸੂਚਨਾ ਦਿੱਤੀ ਤੇ ਦਫ਼ਤਰ ਦੇ ਵੱਲੋਂ ਤੁਰੰਤ ਹੀ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਭੇਜ ਦਿੱਤੀਆਂ ਗਈਆਂ ਨੇ ਤੇ ਇਹਨਾਂ ਅਧਿਕਾਰੀਆਂ ਦੇ ਵੱਲੋਂ ਜਲਦ ਤੋਂ ਜਲਦ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਜੇ ਗਨੀਮਤ ਇਹ ਰਹੀ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਮਾਲੀ ਨੁਕਸਾਨ ਬਹੁਤ ਵੱਡੀ ਮਾਤਰਾ ਦੇ ਵਿੱਚ ਹੋ ਗਿਆ ਹੈ। ਅਜੇ ਅੱਗ ਬੁਝਾਈ ਜਾ ਰਹੀ ਹੈ। ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਜੋ ਬਹੁਤ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਲਦ ਤੋਂ ਜਲਦ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ। ਇੱਥੇ ਦੱਸ ਦਈਏ ਕਿ ਅੱਗ ਅਗਰ ਤਾਂ ਕੰਟਰੋਲ ਦੇ ਵਿੱਚ ਹੈ ਫਿਰ ਤਾਂ ਫਾਇਦੇਮੰਦ ਹੈ, ਪਰ ਅਗਰ ਕੰਟਰੋਲ ਤੋਂ ਬਾਹਰ ਹੈ ਤੇ ਫਿਰ ਹਰ ਹਾਲਤ ਨੁਕਸਾਨ ਹੀ ਨੁਕਸਾਨ ਹੁੰਦਾ ਹੈ। ਜਿਸ ਤਰ੍ਹਾਂ ਇਸ ਬਾਜ਼ਾਰ ਦੇ ਵਿੱਚ ਜਿਹੜੀ ਅੱਗ ਲੱਗ ਗਈ ਹੈ, ਜਿਸ ਦੇ ਨਾਲ ਚੀਕ ਚਿਹਾੜਾ ਮਚਿਆ ਹੋਇਆ ਹੈ, ਕਿਉਂਕਿ ਅੱਗ ਦੀਆਂ ਲਪਟਾਂ ਉੱਚੀ ਉੱਚੀ ਦੂਰ ਤੱਕ ਜਾ ਰਹੀਆਂ ਨੇ, ਜਿਸ ਦੇ ਕਾਰਨ ਦੇਖ ਕੇ ਜਿਹੜੀ ਕਿ ਘਬਰਾਹਟ ਪੈਦਾ ਹੋ ਰਹੀ ਹੈ, ਕਿਉਂਕਿ ਕੰਟਰੋਲ ਦੇ ਵਿੱਚ ਅੱਗ ਠੀਕ ਹੈ, ਫਾਇਦੇਮੰਦ ਹੈ, ਪਰੰਤੂ ਜਦੋਂ ਇਹ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ ਤੇ ਫਿਰ ਹਰ ਹਾਲ ਦੇ ਵਿੱਚ ਨੁਕਸਾਨ ਹੀ ਨੁਕਸਾਨ ਕਰਦੀ ਹੈ। ਬਾਜ਼ਾਰਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਆਏ ਹੁੰਦੇ ਨੇ, ਜਿਨ੍ਹਾਂ ਵਿੱਚ ਬੱਚੇ ਹੁੰਦੇ ਨੇ, ਬਜ਼ੁਰਗ ਨੇ, ਨੌਜਵਾਨ ਨੇ ਤੇ ਜਦੋਂ ਇਹ ਅੱਗ ਲੱਗੀ ਹੈ ਫਿਰ ਇਸਨੇ ਨਾਲ ਦੀਆਂ ਹੋਰ ਦੁਕਾਨਾਂ ਨੂੰ ਵੀ ਚਪੇਟ ਦੇ ਵਿੱਚ ਲੈ ਲਿਆ, ਕਿਉਂਕਿ ਅੱਗ ਜਿਹੜੀ ਕਿ ਤਕਨੀਕੀ ਨੁਕਸ ਪੈਣ ਦੇ ਕਾਰਨ ਲੱਗੀ ਹੈ ਤੇ ਫਿਰ ਇਹ ਅੱਗ ਅੱਗੇ ਤੋਂ ਅੱਗੇ ਜਾਈ ਜਾ ਰਹੀ ਹੈ, ਜਿਸ ਦੇ ਨਾਲ ਹੋਰ ਵੀ ਜ਼ਿਆਦਾ ਨੁਕਸਾਨ ਹੋ ਰਿਹਾ ਹੈ। ਫਿਲਹਾਲ ਦੀ ਘੜੀ ਦੇ ਵਿੱਚ ਜਿਹੜੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਗਨੀਮਤ ਇਹ ਰਹੀ ਕਿ ਕਿਸੇ ਵੀ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰੰਤੂ ਭਾਰੀ ਮਾਲੀ ਨੁਕਸਾਨ ਹੋਣ ਦੇ ਕਿਆਸ ਲਗਾਏ ਜਾ ਰਹੇ ਨੇ। ਅੱਗ ਬੁਝਾਊ ਜਿਹੜੇ ਦਫ਼ਤਰ ਹੈ, ਉਸ ਦੇ ਅਧਿਕਾਰੀਆਂ ਦੇ ਵੱਲੋਂ ਬਹੁਤ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਹ ਅੱਗ ਜਲਦ ਤੋਂ ਜਲਦ ਬੁਝ ਜਾਵੇ, ਤਾਂ ਕਿ ਜਿਹੜਾ ਨੁਕਸਾਨ ਹੁਣ ਤੱਕ ਹੋਣਾ ਸੀ ਉਹ ਤਾਂ ਹੋ ਗਿਆ, ਪਰੰਤੂ ਹੋਰ ਨੁਕਸਾਨ ਨਾ ਹੋਵੇ। ਇਸ ਕਰਕੇ ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਆਸ-ਪਾਸ ਦੇ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਵੱਲੋਂ ਵੀ ਆਪਣੇ ਵੱਲੋਂ ਜੋ ਹੋ ਸਕਦਾ ਹੈ, ਕੋਸ਼ਿਸ਼ ਹੋ ਸਕਦੀ ਹੈ, ਉਹ ਕਰ ਰਹੇ ਨੇ, ਤਾਂ ਕਿ ਜਿੰਨਾ ਨੁਕਸਾਨ ਹੋਣਾ ਸੀ ਉਹ ਹੋ ਚੁੱਕਿਆ ਹੈ, ਹੋਰ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਇਸ ਕਰਕੇ ਲੋਕ ਵੀ ਕੋਸ਼ਿਸ਼ ਕਰ ਰਹੇ ਨੇ, ਪਰੰਤੂ ਜਿਹੜੀ ਅੱਗ ਹੈ ਤਕਨੀਕੀ ਨੁਕਸ ਹੋਣ ਦੇ ਕਾਰਨ ਲੱਗੀ ਹੈ। ਇਸ ਕਰਕੇ ਇਹ ਅੱਗ ਜਿਹੜੀ ਅੱਗੇ ਤੋਂ ਅੱਗੇ ਫੈਲਦੀ ਜਾ ਰਹੀ ਹੈ, ਪਰੰਤੂ ਫਿਰ ਵੀ ਸਥਾਨਕ ਲੋਕਾਂ ਦੇ ਵੱਲੋਂ ਤੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਦੇ ਵੱਲੋਂ ਹਰ ਪ੍ਰਕਾਰ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਅੱਗ ਜਲਦ ਤੋਂ ਜਲਦ ਬੁਝ ਜਾਵੇ, ਪਰੰਤੂ ਫਿਰ ਵੀ ਅਜੇ ਤੱਕ ਹਰ ਪ੍ਰਕਾਰ ਦੇ ਜਾਨੀ ਨੁਕਸਾਨ ਤੋਂ ਗਨੀਮਤ ਹੈ, ਅਜੇ ਖੈਰ ਹੈ, ਪਰੰਤੂ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਹੈ।
ਇਹ ਅੱਗ ਹੈਗੀ ਆ ਹੰਡਿਆਇਆ ਬਾਜ਼ਾਰ ਦੇ ਵਿੱਚ, ਹੰਡਿਆਇਆ ਬਾਜ਼ਾਰ ਭਗਵਾਨ ਦਾਸ ਜੀ ਨੇ ਜਿਨ੍ਹਾਂ ਦੇ ਘਰ ਦਾ ਮਕਾਨ ਦਾ ਹੈਗਾ ਇਹ, ਤੇ ਤੀਜੀ ਉੱਪਰ ਮੰਜ਼ਿਲ ਦੇ ਉੱਪਰ ਅੱਗ ਸੀਗੀ ਇਹ। ਹਾਂਜੀ, ਤੇ ਸਾਨੂੰ 10:40 ਚੂੜੀ ਅਰਬ ਇੱਥੇ ਨੇੜੇ ਫੋਨ ਆਇਆ ਤੇ ਗੱਡੀ ਅਸੀਂ ਪਹਿਲੇ ਟਰਨ ਤਿੰਨ ਗੱਡੀਆਂ ਕੱਢਤੀਆਂ। ਸਾਨੂੰ ਕੋਲ ਲੋਕਲ ਅੱਗ ਜਿਹੜੀ ਸ਼ਹਿਰ ਦੀ ਹੈ ਜੀ, ਤੇ ਖਾਸ ਕਰ ਜਿਹੜਾ ਇਹੋ ਜਿਹਾ ਮੌਸਮ ਹੈ, ਮੀਂਹ ਦਾ ਮੌਸਮ ਹੈ, ਇਹਦੇ ਵਿੱਚ ਆਮ ਅੱਗ ਤਾਂ ਲੱਗਦੀ ਨਹੀਂ, ਤੇ ਲੱਗੂ ਤਾਂ ਭਿਆਨਕ ਹੀ ਲੱਗਦੀ ਹੁੰਦੀ ਹੈ। ਤੇ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਜਾਣੀ ਹੁਣ ਕੰਟਰੋਲ ਆ ਬਹੁਤ ਜ਼ਿਆਦਾ। ਨੁਕਸਾਨ ਇਹਨਾਂ ਦਾ ਕੋਈ ਹੋਰ ਬੰਦਾ ਕੋਈ ਨੁਕਸਾਨ ਇੱਦਾਂ ਦਾ ਨਹੀਂ ਹੋਇਆ ਹੈਗਾ, ਤੇ ਹੋਰ ਘਰ ਦਾ ਲੱਕੜ ਵਗੈਰਾ, ਹੋਰ ਘਰ ਦਾ ਨੁਕਸਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ। ਤੇ ਇਹਨਾਂ ਦਾ ਜਿੱਥੇ ਤੱਕ ਮੇਰੇ ਖਿਆਲ ਕਹਿ ਸਕਦਾ ਵੀ ਕੱਪੜੇ ਕੁੱਪੜੇ ਦਾ ਕੰਮ ਸੀ ਰੂੰ ਦਾ ਜਾਂ ਹੋਰ ਇਦਾਂ ਦਾ ਸੀਗਾ ਕੋਈ, ਨੁਕਸਾਨ ਕਾਫੀ ਹੋਇਆ ਇਹਨਾਂ ਦਾ ਵੈਸੇ।
ਤੇ ਕੋਈ ਇਹ ਕਾਰਨ ਪਤਾ ਲੱਗਿਆ ਕਿਵੇਂ ਲੱਗੀ ਅੱਗ?
ਕਾਰਨ ਕੁਛ ਕੁ ਤਾਂ ਕਹਿੰਦੇ ਨੇ ਵੀ ਆਪਣੇ ਸ਼ਾਰਟ ਦਾ ਜੀ, ਕੁਛ ਗੀਜ਼ਰ ਫਟਿਆ ਕਹਿੰਦੇ, ਗੈਸ ਗੀਜ਼ਰ ਨਾ, ਉਹਦੇ ਨਾਲ ਮੇਨ ਵਜ੍ਹਾ ਉਹਦਾ ਹੋਇਆ ਜੀ ਇਹ।
ਤੁਸੀਂ ਦੇਖਿਆ ਹੋਊਗਾ ਕਿ ਗੀਜ਼ਰ ਦੀ ਫਟਿਆ ਜਾਂ?
ਨਹੀਂ, ਹਜੇ ਇਦਾਂ ਹਜੇ ਚੱਲੀ ਜਾਂਦੀ ਆ ਕਾਰਵਾਈ, ਹਜੇ ਅਸੀਂ ਚੈੱਕ ਕਰ ਰਹੇ ਹਾਂਗੇ, ਬੰਦੇ ਲੱਗੇ ਹੋਏ ਆਪਣੇ।
ਅੱਗ ਦੇ ਕਾਬੂ ਵਾਲੇ?
ਅੱਗ ਤੇ ਪੂਰੀ ਤਰ੍ਹਾਂ ਕਾਬੂ ਹੈ ਜੀ।
ਜਾਨ ਮਾਲ ਦੀ ਹਾਲਤ ਨਹੀਂ ਹੋਈ?
ਨਹੀਂ ਨਹੀਂ, ਉਦਾਂ ਕੋਈ ਨਹੀਂ ਹੈ।
ਕਿੰਨੀਆਂ ਗੱਡੀਆਂ ਲੱਗੀਆਂ?
ਗੱਡੀਆਂ ਤਿੰਨ ਗੱਡੀਆਂ ਲੱਗ ਗਈਆਂ ਜੀ ਆਪਣੀਆਂ।